ਮੈਂ ਪੰਨਾ ਸਾਲ ਦੇ ਅੰਤ ਤਿੰਨ ਸਾਲਸ ਕਰਕੇ ਆ ਗਿਆ ਹਾਂ ਮੇਰੇ ਇਹ ਦੋਨੋਂ ਬੰਨ ਕੇ ਉਹਨਾਂ ਕੋਲੇ ਨੂੰ ਇਹ ਕਿਸਨਾ ਚਾਹਣਾ ਤੇ ਮੈਂ उथे पहुंचया क्यों दोस्तों मैं जो तो सीरियल करते सी सरहद उस वेले मेनु पता लग्याजायटी का मरीज बीनू भाई बिनो ਲੈ ਕੇ ਗਿਆ ਸੀ ਪੀਜੀਆਈ ਉੱਥੇ ਡਾਕਟਰ ਨੇ ਕਿਹਾ ਸੀ ਇਹ ਬਿਮਾਰੀ ਨਹੀਂ ਹੁੰਦੀ ਇਹ ਤਾਂ ਆਪਣਾ ਸੈਲਫ ਕੰਟਰੋਲ ਹੁੰਦਾ ਉਹਦਾ ਮੈਨੂੰ ਪਹਿਲੀ ਵਾਰ ਪਤਾ ਲੱਗਿਆ ਇਹ ਲੋਥੇ ਹੀ ਦੂਜਾ ਸੀਰ ਨਾਲ ਹੀ ਚੱਲਦਾ ਸੀਗਾ ਬਨ ਜਿੱਤੇ ਜਗਜੀਤ ਉਹ ਤੋਂ ਬੀਬੀ ਨੂੰ ਬੇਨੋਟ ਲੈ ਕੇ ਗਿਆ ਰੱਖ ਕੋ ਜਦੋਂ ਆਤੇ ਦੀ ਹੋਈ ਸੀ ਮੇਰੇ ਵਕੀਸ ਸਫਲਾ ਕਲਣਾ ਕਲਣਾ ਕੋਸੇ ਸੀਗਾ ਓਹ ਤੁਰੀ ਸ਼ੁਕਰ ਮਿਲ ਚ ਟਰਾਲੀ ਦਾ ਟਾਇਰ ਸਰਤੇ ਚੜਨ ਨਾਲ ਵਰਗੀ ਸੀ ਓਹ ਨਾ ਤੋ ਮੈਨੂੰ ਇਹ ਵਾਰ ਹੀ ਲੱਗੀ ਸੀ ਮੈਨੂੰ ਡਾਕਟਰ ਨੇ ਮਨਾ ਕੀਤਾ ਆ ਕਿ ਤੂੰ ਬੋਰ ਉਹ ਤੋਟ ਨਾ ਜਾਇ ਹੁਜ ਖਾਲਤਾਂ ਦੇ ਨਾ ਜਾ ਅਖਰ ਮੈਂ ਅਮਰ ਸਤ ਦੇ ਨੇੜੇ ਸੀਲ ਕਰ ਰਿਹਾ ਸੀ ਜਿਵਰਾ ਜਿਵਰਾ ਉੱਤਨ ਰੋਣ ਤੋਣ ਦਾ ਸੇਂਸਿਕ ਇੱਥੇ ਮੈਨੇ ਜਖੀਆਂ ਆਪ ਆ ਕੇ ਮਸਾ ਬਦੋੜ ਮਦੋੜ ਕੇ ਮੈਨੂੰ ਐਸਾ ਹਾਲਤੋ ਬਾਹਰ ਕਿੱਦਿਆ ਸੀ ਰੀਰੋ ਮੈਂ ਇਸ ਕਰਕੇ ਨਹੀਂ ਉੱਥੇ ਹਾਜ਼ਰ ਹੋ ਜਾ ਰੀਸ਼ੀ ਮੈਡਮ ਦੇ ਬ੍ਰਦਰ ਦੀ ਗੱਤ ਹੋਈ ਗੋਦਰ ਰੀਸ਼ੀ ਦੀ ਮੈਂ ਹੱਥੋਂ ਸੰਸਕਾਰ ਤੇ ਪਹੁੰਚਿਆ ਮੈਨੂੰ ਰੀਸ਼ੀ ਕੰਦੀ ਕਹਿੰਦੇ ਵੇ ਤੋਈ ਤੂੰ ਕਿਉਂ ਆ ਗਿਆ ਇੱਥੇ ਅਸੀਂ ਤੇ ਨੂੰ ਸੰਭਾਗੇ ਇੱਕ ਹੀ ਦਾ ਸੁਸਕਾ ਕੋਈ ਪਤੰਸ ਕਰ ਕਰ ਰਹਾ ਹੈ ਮੈਂ ਮੈਂ ਬਰੋਡੋਇਸ ਕਰਕੇ ਨਹੀਂ ਆਤੀ ਹੁਣ ਮੈਂ ਤਹਰੋਦ ਵਾਲ ਸੂਟ ਸੀ ਮੇਰੇ ਦੋ ਦਿਨ ਪਹਿਲਾਂ ਕੋਦੀ ਆ ਸੀ ਅੱਜ ਮੇਰੇ ਗਾਂਢ ਤੇ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਿਹਾ ਵਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਹੀ ਨੇ ਨਾਲ ਕੇ ਜੰਮੇ ਆਪਣੇ ਉਹਦੀ ਘਰ ਵਾਲੀ ਚਲਾਣਾ ਕਰ ਗਈ ਸੀ ਅੱਜ ਉਹਦੇ ਫੁੱਲ ਚ ਉੜਨੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਨਾ ਵੀਰੇ ਦੋ ਜਣ ਆ ਜਾਏ ਇਹ ਜਾਣਾ ਹੋਇਆ ਸ਼ਾਸ਼ੂ ਨੂੰ ਚਲੇ ਜੀ ਤੂੰ ਫੋਲਟ ਚੁਗਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਕਰੇ ਬੇਟਾ ਇਹਦੇ ਮੈਂ ਕਿੰਨੇ ਲੋਕਾਂ ਦਾ ਗੁਨਾਹ ਯਾਰਾ ਮੈਂ ਨਹੀਂ ਹੁੰਦਾ ਵਰਗ ਤੇ ਕਵੇ ਦੀ ਮੈਂ ਅੱਜ ਫਿਰ ਦਿਲ ਜਿਹੇ ਮੈਂ ਸਲਤ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਲੋਕ ਉਹ ਕੋ ਰਹੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਿਖੋਂਦਾ ਨਹੀਂ ਮੈਂ ਐਂਜ਼ਾਈਟੀ ਦਾ ਮਰੀਜ਼ ਆ ਵੈ ਸਭ ਦੇ ਸਾਹਮਣੇ ਕਹਿਣਾ ਆ ਮੈਂ ਐਂਜ਼ਾਈਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਕੇਿਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਕੋਲ ਮੈਂ ਸੰਸਕਾਰਾਂ ਦੇ ਮੈ ਨਹੀਂ ਜਾਂਦਾ ਕਿਉਂਕਿ ਸਾਰੇ ਹਾਲਾਤ ਹੋਰ ਖਰਾਬ ਹੋ ਜਾਂਦੀ ਹੈ ਮੇਰੇ ਗੁਰੂ ਦੇ ਹਰਪਾਲ ਟਵਾਣਾ ਜੀ ਉਹ ਚੱਲਣਾ ਕਰੀਏ ਜੀ ਮੈਂ ਉਹਨਾਂ ਦੇ ਕਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਉਹਨਾਂ ਦੀ ਮੈਸੇਜ ਮੇਰੀ ਵੱਡੀ ਭੈਣ ਨੀਨਾ ਰੋ ਰਹੀ ਸੀ ਸਭ ਰੋ ਰਿਹਾ ਸੀ ਮੈਨੂੰ ਦੇਖ ਕੇ ਨਾ ਰੋ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਾਂ ਦੀ ਨੋ ਉਹਨਾਂ ਦੇ ਮਨਪਾਲਤ ਉਹਨਾਂ ਦੀ ਕਰ ਲਈ ਉਹ ਮੈਨੂੰ ਉਹ ਡੋਟ ਲੈ ਉਹ ਮੈਨੂੰ ਗੱਡੀ ਚ ਭਾ ਗਿਆ ਹਸਪੀਟਲ ਲੈ ਕੇ ਹੀ ਉੱਥੇ ਟੀਕਾ ਲਾਇਆ ਸੁੱਤਾ ਰਿਆ ਫਿਰ ਕਿਹਦਾ ਇੱਕੋ ਹੀ ਇਲਾਜ ਹੈ ਵੀ ਸੌਜੋ ਤੁਸੀਂ ਉਹਨਾਂ ਹਾਲਤ ਤੱਕ ਫੇਰ ਬਾਹਰ ਨਿਕਲੋ ਨੇ ਉਹ ਦੌੜੀ ਹੋ ਚੁੱਕੇ ਮੇਰੇ ਨਾਲ ਪਰ ਮੈਂ ਕਦੇ ਜਾਗ ਜਾਰ ਨਹੀਂ ਕੀਤਾ ਮੇਰੇ ਨੇੜੇ ਦੇ ਜੋ ਕਰੀਬੀ ਦੋਸਤ ਨੂੰ ਜਾਣਦੇ ਨੇ ਸੋ ਮੈਂ ਤੋਂ ਤੋਂ ਸਭ ਤੋਂ ਮਾਫ਼ੀ ਮੈਂ ਤਾਂ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਈ ਕਿ ਹੋ ਰਹੀ थी والله ਜ਼ਰਦ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਉਹ ਉਹ ਜ਼ਰਦਾਰ ਦਰ ਰਹੀ ਦੀ ਉਹ ਨਾ ਦੀ ਹਾਲਤ ਦੇਖੀ ਮੈਂ ਉਸ ਵੇਲੇ ਇਹ ਆਉਦਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ ਮੈਂ ਦੇਖੂਗਾ ਕਿ ਉਹ ਸਕਦਾ ਇਹ ਐਂਡਾਈ ਬਹੁਤ ਜ਼ਬਰਦਸਤ ਥੋ ਮੈਂ ਕਰਦਿਆਂ ਨੂੰ ਯਾਦੋਂ ਤੇਨੋ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਣਾਣਾ ਨਹੀਂ ਚਾਹੀਦਾ ਮੈਂ ਇਹ ਕਿਵੇਂ ਕਰਕੇ ਮੈਂ ਦੰਦ ਸਾਨੇ ਤਾਂ ਦਵਾਈ ਮੈਂ ਮੈਂ ਵੀ ਬਗਦੇ ਮੈਨੂੰ ਮਾਫ ਕਰਦੇ ਹੋ ਦੋਸਤੋ ਕਸਰ ਰਸ ਵੀ ਤਾਂ ਹਾਥੀ ਉੱਡ ਗਿਆ ਹਿੰਮਾ ਨਾ ਕੱਲਾ ਬੈਠਾ ਹੀ ਕਰ ਮੈਂ ਬਹੁਤ ਮਾਣਸ ਤੇਰ ਤੈਨੂੰ ਮਿਲਣਾ ਤੁਸੀਂ ਮੇਰੀ ਫਿਲਮ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਤੇਨੂੰ ਹੈ ਇਸ इस खेत मेरे मैं जी भी मेरा मान सम्मान करते ने सब तो माफी मांगना कृपा कर मैंने माफ कर दो मैं कोशिश करूंगा भोग वाले दिन पला साहब के घर उन्होंने पुत्र घर दर सारे उन्होंने तो माफी मंगना होगा उन्हों का दुख करूंगा पर ਮੈਂ ਨਹੀਂ ਜਾ ਸਕਿਆ ਸੀ ਕਿ ਮੈਂ ਬਾਕੀ ਬਗਲਾ ਸਾਰੇ ਪੱਤਰਕਾਰ ਭਾਈ ਸਾਰੇ ਦੋਗੇ ਕਿਸੇ ਨੇ ਖੈਰ ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚ ਆ ਜੇ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਕਾਲਾ ਘਟਣ ਲੱਗੇ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਐਸਲੀ ਇਹ ਇਮੇਟ ਤੁਹ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖਤਾ ਮੈਂ ਬਚਿਆ ਹਾਂ ਮੈਨੂੰ ਕਿਸੇ ਨੇ ਤੂੰ ਕੋਈ ਮਾਰਾ ਜੰਗ ਨਹੀਂ ਬੋਲੇ ਕਿਰਪਾ ਕਰਕੇ ਮੈਨੂੰ ਮaaf ਕਰ ਦੇ ਮaaf ਕਰ ਦੇ ਨੇ